ਅੱਜ ਅਸੀਂ ਸਾਰੇ ਹੀ ਮੁਸਲਿਮ ਭਾਈ, ਸਿੱਖ ਭਾਈਚਾਰਾ, ਸਾਡਾ ਹਿੰਦੂ ਸਮਾਜ ਅੱਜ ਮਸਜਿਦ ਨਜ਼ੀਰ ਵਿੱਚ ਜੁਮੇ ਦੀ ਨਮਾਜ਼ ਅਦਾ ਕੀਤੀ ਤੇ ਉਸ ਤੋਂ ਬਾਅਦ ਅਸੀਂ ਜਿਹੜੇ ਸਤਾਈ ਜੰਮੂ ਕਸ਼ਮੀਰ 'ਚ ਨਿਹੱਥੇ ਮਾਰੇ ਗਏ, ਉਹਨਾਂ ਦੀ ਅਰਦਾਸ ਕੀਤੀ। ਤੇ ਅਸੀਂ ਅੱਜ ਬਹੁਤ ਹੀ ਦੁਖੀ ਦੇ ਨਾਲ ਮਹਿਸੂਸ ਕੀਤਾ ਵੀ ਜਿਹੜਾ ਇਹ ਕੱਲ੍ਹ ਜੰਮੂ ਕਸ਼ਮੀਰ 'ਚ ਹੋਇਆ, ਇਹ ਬਹੁਤ ਹੀ ਨਿੰਦਨੀय ਹੈ ਔਰ ਇਹੋ ਜਿਹੀ ਘਟਨਾ ਦੇਸ਼ ਲਈ ਸ਼ਰਮਸਾਰ ਕਰਨ ਵਾਲੀਆਂ। ਜਿਹੜਾ ਉਹਨਾਂ ਨੇ ਇਹ ਕਹਿ ਕੇ ਬੰਦਿਆਂ ਦਾ ਕਤਲ ਕੀਤਾ ਵੀ ਤੁਸੀਂ ਕਿਹੜੇ ਸਮਾਜ ਨਾਲ ਹੋ, ਇਹ ਬਹੁਤ ਹੀ ਸ਼ਰਮਨਾਕ ਹੈ। ਇਹੋ ਜਿਹੀ ਘਟਨਾ ਦੇਸ਼ ਨੂੰ ਝੰਜੋੜ ਦਿੰਦੀਆਂ। ਅਸੀਂ ਇਹਨਾਂ ਘਟਨਾਵਾਂ ਦਾ ਬਹੁਤ ਹੀ ਪੁਰਜ਼ੋਰ ਤਰੀਕੇ ਨਾਲ ਨਿੰਦਨੀय ਦੱਸਦੇ ਹਾਂ ਤੇ ਅਸੀਂ ਜਿਨ੍ਹਾਂ ਨੇ ਉਹ ਘਟਨਾ ਕੀਤੀ ਹੈ, ਉਹ ਆਤੰਕਵਾਦੀ ਜੋ ਦੇਸ਼ ਨੂੰ ਸ਼ਰਮਸਾਰ ਕਰਦੇ ਹੈ, ਅਸੀਂ ਕਹਿੰਦੇ ਉਹਨਾਂ ਨੂੰ ਇਸ ਦੇਸ਼ ਦੇ ਵਿੱਚ ਦਫਨਾਉਣ ਦੀ ਵੀ ਜਗ੍ਹਾ ਨਾ ਮਿਲੇ। ਜੇ ਉਹਨਾਂ ਦੀ ਮੌਤ ਹੁੰਦੀ ਹੈ ਕਿਸੇ ਵਜ੍ਹਾ ਨਾਲ ਜਾਂ ਮਾਰੇ ਜਾਂਦੇ ਹੈ, ਤਾਂ ਸਾਡੇ ਮੁਤਾਬਿਕ ਉਹਨਾਂ ਦਾ ਜਨਾਜ਼ਾ ਵੀ ਨਾ ਕਰਾਇਆ ਜਾਵੇ, ਕਿਉਂਕਿ ਉਹਨਾਂ ਨੇ ਬਹੁਤ ਹੀ ਸ਼ਰਮਸਾਰ ਕਰਨ ਵਾਲੀ ਘਟਨਾ ਨੂੰ ਅੰਜਾਮ ਦਿੱਤਾ ਹੈ। ਅਸੀਂ ਇਹਨੂੰ ਪੂਰਨ ਤਰੀਕੇ ਨਾਲ ਨਫ਼ਰਤਯੋਗ ਮੰਨਦੇ ਹਾਂ, ਕਿਉਂਕਿ ਇਹ ਸਾਡੇ ਸਮਾਜ ਦੀ ਸੋਚ ਨਹੀਂ ਹੈ, ਸਾਡੇ ਦੇਸ਼ ਦੀ ਸੋਚ ਨਹੀਂ ਹੈ। ਹਿੰਦੁਸਤਾਨ ਸਰਵ ਸਮਾਜ, ਸਰਵ ਭਾਈਚਾਰੇ ਦਾ ਦੇਸ਼ ਹੈ। ਸਭ ਇੱਥੇ ਮਿਲ ਜੁਲ ਕੇ ਰਹਿੰਦੇ ਆ। ਅਸੀਂ ਵੀ ਇੱਥੇ ਬਹੁਤੇ ਸਮੇਂ ਤੋਂ ਰਹਿ ਰਹੇ ਹਾਂ। ਸਾਨੂੰ ਕਿਸੇ ਤਰ੍ਹਾਂ ਦੀ ਇੱਥੇ ਕੋਈ ਤਕਲੀਫ ਅੱਜ ਤੱਕ ਨਹੀਂ ਹੋਈ, ਉਹ ਨਾ ਹੀ ਕੋਈ ਇਹੋ ਜਿਹੀ ਘਟਨਾਵਾਂ ਦੇਖੀਆਂ। ਮਗਰ ਜਿਹੜੀ ਇਹ ਘਟਨਾਵਾਂ ਦਿਲ ਝੰਜੋੜਨ ਵਾਲੀ ਹੈਗੀ ਹੈ, ਅਸੀਂ ਉਹਨੂੰ ਬਹੁਤ ਨਿੰਦਨੀय ਕਹਿੰਦੇ। ਸਾਡੇ ਚਾਰੇ ਸਮਾਜ, ਮੰਨ ਲਓ ਸਿੱਖ ਭਾਈਚਾਰਾ ਸਾਡੇ ਕੋਲੇ ਹੈਗਾ, ਹਿੰਦੂ ਭਾਈਚਾਰਾ ਸ਼ਰਮਾ ਜੀ ਸਾਡੇ ਕੋਲੇ, ਸਾਡੇ ਕੋਲੇ ਵਾਲਮੀਕੀ ਸਮਾਜ ਦੇ ਪੰਜਾਬ ਪ੍ਰਧਾਨ ਨੇ, ਸੈਕਟਰੀ ਸਾਹਿਬ ਨੇ, ਸਾਡੇ ਮੁਸਲਿਮ ਕਮੇਟੀ ਦੇ ਹਾਕਮ ਅਲੀ ਜੀ ਹੈ, ਸਾਡੇ ਮੌਲਵੀ ਸਾਹਿਬ ਹੈ, ਸਾਡੇ ਖਾਨੂ ਖਾਨ, ਰਈਸ ਖਾਨ ਹੈ, ਅਕਰਮ ਖਾਨ ਹੈ, ਇਰਸ਼ਾਦ ਖਾਨ ਹੈ। ਮਤਲਬ ਸਾਡਾ ਸਭ ਭਾਈਚਾਰਾ, ਕਿਸੇ ਨੂੰ ਲੱਗਦਾ ਵੀ ਅਸੀਂ ਕੋਈ ਅੱਡ ਹੈ?
ਮਿਲ ਜੁਲ ਕੇ ਰਹਿੰਦੇ।
ਸਭ ਮਿਲ ਜੁਲ ਕੇ ਰਹਿੰਦੇ, ਲੇਕਿਨ ਇਸ ਘਟਨਾ ਨੂੰ ਅਸੀਂ ਕਦੇ ਵੀ ਬਰਦਾਸ਼ਤ ਨਹੀਂ।
ਅਪ੍ਰੈਲ ਨੂੰ ਪਹਿਲਗਾਮ ਦੇ ਵਿੱਚ ਸੈਲਾਨੀ ਜਿਹੜੇ ਉੱਥੇ ਘੁੰਮਣ ਗਏ, ਅੱਤਵਾਦੀਆਂ ਨੇ ਉਹਨਾਂ ਤੇ ਅਟੈਕ ਕੀਤਾ।
ਉਹ ਵੀ ਇੱਕ ਧਰਮ ਨੂੰ ਟਾਰਗੇਟ ਕਰਕੇ ਵੀ ਕਿਹੜੇ ਧਰਮ ਦੇ ਆ, ਹਿੰਦੂ ਧਰਮ ਦੇ ਆ, ਮੁਸਲਮਾਨ ਧਰਮ ਦੇ ਆ, ਵੱਖ-ਵੱਖ ਹੋ ਜਾਓ। ਫਿਰ ਉਹਨਾਂ ਨੇ ਗੋਲੀਆਂ ਮਾਰੀਆਂ। ਸੋਲਾਂ ਅਪ੍ਰੈਲ ਨੂੰ ਜਿਨ੍ਹਾਂ ਦੀ ਸ਼ਾਦੀ ਹੋਈ ਸੀ, ਉੱਥੇ ਘੁੰਮਣ ਗਏ ਸੀਗੇ, ਉਹਨਾਂ ਦੇ ਕੁੱਲ ਜਿਹੜੇ ਸਤਾਈ ਮੈਂਬਰ ਮਾਰੇ ਗਏ ਆ, ਉਹਦੇ ਵਿੱਚ ਇੱਕ ਮੁਸਲਮਾਨ ਭਾਈਚਾਰੇ 'ਚੋਂ ਵੀ ਮਾਰਿਆ ਗਿਆ ਜਿਹੜਾ ਉਹਨਾਂ ਦੀ ਹੈਲਪ ਕਰਦਾ ਸੀ। ਪਰ ਇੱਥੇ ਕਈ ਸਰਕਾਰਾਂ ਨੂੰ ਵੀ ਸਵਾਲ ਹੁੰਦੇ ਆ ਵੀ ਜਿਹੜੀਆਂ ਇੰਟੈਲੀਜੈਂਸੀਆਂ ਉਹ ਕੀ ਕਰ ਰਹੀਆਂ, ਖੁਫੀਆ ਜਿਹੜੀਆਂ ਏਜੰਸੀਆਂ ਉਹਨਾਂ ਦੀ ਕੀ ਰਿਪੋਰਟ ਸੀ ਕਿ ਉਹ ਪਹਿਲਗਾਮ ਦੇ ਵਿੱਚ ਇਸ ਤਰ੍ਹਾਂ ਦੇ ਜਿਹੜੇ ਅੱਤਵਾਦੀ ਸ਼ਰੇਆਮ ਵਰਦੀਆਂ ਪਾ ਕੇ ਘੁੰਮ ਰਹੇ ਆ, ਉਹ ਕੋਈ ਇੰਟੈਲੀਜੈਂਸੀ ਕੋਲੇ ਪਹਿਲਾਂ ਕੋਈ ਰਿਪੋਰਟ ਹੈ ਨਹੀਂ ਸੀਗੀ? ਫਿਰ ਉੱਥੇ ਜਦੋਂ ਬਾਅਦ ਦੇ ਵਿੱਚ ਪੁਲਿਸ ਫੌਜ ਫੌਜੀ ਆਉਂਦੇ ਆ, ਵਰਦੀ ਦੇ ਵਿੱਚ ਆਉਂਦੇ ਆ, ਤੇ ਜਿਹੜੇ ਲੋਕ ਸੀ ਉਹ ਉਹਨਾਂ ਤੋਂ ਬੜੇ ਡਰੇ ਹੋਏ ਸੀਗੇ। ਉਹ ਫੌਜੀਆਂ ਨੂੰ ਦੇਖ ਕੇ ਵੀ ਡਰ ਗਏ, ਕਿਉਂਕਿ ਜਿਹੜੇ ਆਤੰਕਵਾਦੀ ਸੀ ਉਹਨਾਂ ਦੇ ਵੀ ਵਰਦੀਧਾਰੀ ਸੀਗੇ। ਤੇ ਫਿਰ ਉਹਨਾਂ ਨੇ ਆਪਣੀ ਪਹਿਚਾਣ ਕਰਾਉਣ ਵਾਸਤੇ ਫੌਜ ਨੂੰ, ਜਿਹੜੇ ਵਰਦੀ ਪਾਈ ਹੋਏ ਸਿਪਾਹੀ ਸੀਗੇ ਫੌਜ ਦੇ, ਉਹਨਾਂ ਨੇ ਆਪਣੀ ਪਹਿਚਾਣ ਕਰਾਉਣ ਤੇ ਵੀ ਸਮਾਂ ਲੱਗਿਆ ਵੀ ਅਸੀਂ ਵਾਕਿਆ ਹੀ ਆਰਮੀ ਤੋਂ ਆ ਜਿਹੜੀ ਤੁਹਾਡੀ ਹੈਲਪ ਲਈ ਆਏ ਆ। ਇਸ ਤਰ੍ਹਾਂ ਸਮਾਜ ਦੇ ਵਿੱਚ, ਭਾਰਤ ਦੇ ਵਿੱਚ ਸਾਰੇ ਹੀ ਕਮਿਊਨਿਟੀਆਂ ਰਹਿੰਦੀਆਂ, ਭਾਵੇਂ ਮੁਸਲਮਾਨ ਆ, ਹਿੰਦੂ, ਸਿੱਖ, ਈਸਾਈ, ਪਰ ਇਸ ਤਰ੍ਹਾਂ ਦਾ ਨਹੀਂ ਹੋਣਾ ਚਾਹੀਦਾ। ਜਿਹੜੇ ਉਹ ਅੱਤਵਾਦੀਆਂ ਨੇ ਕੀਤਾ, ਉਹ ਸਮਾਜ ਦੇ ਵਿੱਚ ਇੱਕ ਪੁਆੜਾ ਪਾਉਣ ਵਾਲਾ। ਅਸੀਂ ਭਾਰਤ ਸਰਕਾਰ ਨੂੰ ਤੇ ਉੱਥੋਂ ਦੀ ਸਟੇਟ ਸਰਕਾਰ ਨੂੰ ਬੇਨਤੀ ਕਰਦੇ ਹਾਂ ਵੀ ਇਹਨਾਂ ਨੂੰ ਚੰਗੇ ਹੱਥੀਂ ਨਜਿੱਠਿਆ ਜਾਵੇ। ਜੇ ਅਸੀਂ ਅੱਜ ਜਿਨ੍ਹਾਂ ਦਾ ਪਰਿਵਾਰ ਚਲਾ ਗਿਆ, ਜਿਨ੍ਹਾਂ ਦੇ ਇਨਸਾਨ ਚਲੇ ਗਏ, ਉਹ ਮੁੜ ਕੇ ਵਾਪਸ ਨਹੀਂ ਆਉਣੇ। ਅਸੀਂ ਅੱਜ ਇਹ ਕਹਿ ਦਿੰਦੇ ਹਾਂ ਵੀ ਅਸੀਂ ਉਹਨਾਂ ਨੂੰ ਦੋ ਕਰੋੜ ਦੇਵਾਂਗੇ, ਉਹਨਾਂ ਨੂੰ ਭਾਵੇਂ ਵੀਹ ਕਰੋੜ ਦੇ ਦਿਓ, ਜਿਹੜਾ ਇਨਸਾਨ ਦੁਨੀਆ ਤੋਂ ਚਲਾ ਗਿਆ ਉਹਨੇ ਸਾਡੇ 'ਚ ਆ ਕੇ ਨਹੀਂ ਵਿਚਰਨਾ, ਉਹਨੇ ਆ ਕੇ ਪਰਿਵਾਰ 'ਚ ਨਹੀਂ ਵਿਚਰਨਾ, ਉਹਨੇ ਉੱਠ ਕੇ ਕਿਸੇ ਨਾਲ ਨਹੀਂ ਗੱਲਬਾਤ ਕਰਨੀ। ਇਸ ਕਰਕੇ ਸਾਨੂੰ ਬੜਾ ਇਹ ਜਿਹੜੇ ਸ਼ਬਦ ਅਸੀਂ ਕਹਿ ਦਿੰਦੇ ਨਿੰਦਣਯੋਗ ਹੈ, ਇੱਥੇ ਆ ਕੇ ਖਤਮ ਹੋ ਜਾਂਦੇ ਆ।
आतंकवाद के खिलाफ सख्त से सख्त कार्रवाई करे। हम और हमारे मुसलमान भाई और जो सिख भाई यहाँ मौजूद हैं, हम साथ मिलकर सरकार के साथ ये मजम्मत करते हैं कि सख्त से सख्त सज़ा दी जाए।
ਇਹ ਤੋਂ ਵੱਧ ਕੋਈ ਵੀ ਦੁਨੀਆ ਤੇ ਘਾਣ ਨਹੀਂ ਹੋਣਾ। ਜਿਹੜਾ ਇਨਸਾਨੀਅਤ ਤੇ ਉੱਥੇ ਘਾਣ ਕੀਤਾ ਗਿਆ, ਉਹਦੇ ਵਾਸਤੇ ਸਾਰੇ ਜਿਹੜੇ ਸ਼ਬਦ ਨਿੰਦਣ ਵਾਲੇ ਖਤਮ ਹੈ। ਮੈਂ ਪੂਰਨ ਤੌਰ ਤੇ ਇਸ ਚੀਜ਼ ਦਾ ਸੈਂਟਰ ਗੌਰਮੈਂਟ ਨੂੰ ਕਹਿਣਾ ਵੀ ਇਸ ਤਰ੍ਹਾਂ ਦੇ ਜਿਹੜੇ ਕਾਂਡ ਹੁੰਦੇ ਆ, ਉਹਨਾਂ ਨੂੰ ਫਾਸਟ ਟਰੈਕ ਇੱਕ ਅਦਾਲਤ ਬਣਾ ਕੇ ਜਲਦੀ ਤੋਂ ਜਲਦੀ ਉਹਦਾ ਫੈਸਲਾ ਦਸ ਦਿਨਾਂ ਦੇ ਵਿੱਚ ਕੀਤਾ ਜਾਵੇ, ਨਾ ਕਿ ਉਹਨਾਂ ਨੂੰ ਜੇਲ੍ਹਾਂ ਦੇ ਵਿੱਚ ਰੱਖਿਆ ਜਾਂਦਾ, ਫਿਰ ਉਹਨਾਂ ਦੇ ਦਸ ਦਸ ਸਾਲ, ਅੱਠ ਅੱਠ ਸਾਲ ਸੇਵਾ ਕੀਤੀ ਜਾਂਦੀ ਹੈ, ਫਿਰ ਉਹਨਾਂ ਨੂੰ ਸਜ਼ਾਵਾਂ ਹੁੰਦੀਆਂ।
आमीन। ला इलाहा।
ਇਹਨਾਂ ਜਲਦੀ ਜਿਹੜੇ ਅੱਤਵਾਦੀ ਹੈ ਉਹਨਾਂ ਦੀ ਸ਼ਨਾਖਤ ਕਰਕੇ ਉਹਨਾਂ ਨੂੰ ਫੜ ਕੇ ਸਾਰੀ ਜਨਤਾ ਦੇ ਸਾਹਮਣੇ ਉਹਨਾਂ ਨੂੰ ਫਾਂਸੀ ਲਾਇਆ ਜਾਵੇ।
ਸਾਡੀ ਤਾਂ ਸਾ- ਅਹ ਜਿਹੜੀ ਸਰਕਾਰ ਨੂੰ ਇਹੀ ਬੇਨਤੀ ਹੈ ਤੇ ਜਿਹੜੇ ਇਨਸਾਨ ਚਲੇ ਗਏ, ਉਹਨਾਂ ਵਾਸਤੇ ਅਸੀਂ ਅਰਦਾਸ ਕਰਦੇ ਹਾਂ ਵਾਹਿਗੁਰੂ ਦੇ ਚਰਨਾਂ ਵਿੱਚ ਉਹਨਾਂ ਦੀ ਆਤਮਾ ਨੂੰ ਸ਼ਾਂਤੀ।
ਅਲੀ ਖਾਨ ਰਾਮਪੁਰਾ। ਜਨਾਬ, ਇਹ ਜੋ ਕਾਂਡ ਕਸ਼ਮੀਰ 'ਚ ਪਹਿਲਗਾਮ ਵਿਖੇ ਵਾਪਰਿਆ ਹੈ, ਇਹਦੀ ਅਸੀਂ ਪੁਰਜੋਰ ਸ਼ਬਦਾਂ ਦੇ ਵਿੱਚ ਮਜ਼ੱਮਤ ਕਰਦੇ ਹਾਂ ਔਰ ਹਰ ਵਕਤ ਅਸੀਂ ਇਸ ਮੁਲਕ ਦੀ ਸਰਕਾਰ ਦੇ ਨਾਲ ਹਾਂ। ਜਿਸ ਕਿਸਮ ਦਾ ਵੀ ਐਕਸ਼ਨ ਸਰਕਾਰ ਲੈਣਾ ਚਾਹੁੰਦੀ ਹੈ ਦਹਿਸ਼ਤਗਰਦ ਨੂੰ ਖਤਮ ਕਰਨ ਵਾਸਤੇ, ਮੁਸਲਿਮ ਭਾਈਚਾਰਾ ਔਰ ਬਾਕੀ ਸਾਡਾ ਵੀ ਜੋ ਭਾਈਚਾਰਾ ਹੈ ਜਿੱਥੇ ਅਸੀਂ ਰਹਿੰਦੇ ਹਾਂ, ਉਹ ਸਾਰਾ ਅਸੀਂ ਸਰਕਾਰ ਦੇ ਨਾਲ ਹਾਂ, ਹਰ ਕਦਮ ਦੇ ਨਾਲ ਸਰਕਾਰ ਦੇ ਨਾਲ ਰੱਖਾਂਗੇ। ਔਰ ਇਸ ਦਹਿਸ਼ਤਗਰਦੀ ਜੋ ਹੈ ਇਹਨਾਂ ਦਾ, ਇਹ ਸਾਰਿਆਂ ਨੂੰ ਸਾਨੂੰ ਪਤਾ ਕਿ ਵੀ ਨਾ ਤਾਂ ਇਹਨਾਂ ਦਾ ਕੋਈ ਧਰਮ ਹੈ ਤੇ ਨਾ ਹੀ ਇਹਨਾਂ ਦਾ ਕੋਈ ਈਮਾਨ ਹੈ। ਔਰ ਸਾਡੇ ਪ੍ਰਧਾਨ ਜੀ ਨੇ ਪਹਿਲਾਂ ਇਹ ਗੱਲ ਕਹੀ ਹੈ ਕਿ ਅਗਰ ਉਹਨਾਂ ਨੂੰ ਉਹਨਾਂ ਦਾ ਜਨਾਜ਼ਾ ਵੀ ਨਾ ਕੀਤਾ ਜਾਵੇ ਤਾਂ ਅਸੀਂ ਬਿਲਕੁਲ ਇਹ ਸਹਿਮਤ ਹਾਂ। ਔਰ ਸਰਕਾਰ ਨੂੰ ਅਸੀਂ ਅਰਜ਼ ਕਰਾਂਗੇ ਕਿ ਆਪਣੀ ਸਿਕਿਉਰਿਟੀ ਦੇ ਅਰੇਂਜਮੈਂਟ ਵੀ ਪੂਰੇ ਕਰਨ ਔਰ ਇਹਨਾਂ ਦੇ ਉੱਤੇ ਜਿੰਨਾ ਸਖਤ ਤੋਂ ਸਖਤ ਐਕਸ਼ਨ ਹੋ ਸਕਦਾ ਹੈ ਉਹ ਲੈਣ।
ਜੋ ਨਾ ਅਸੀਂ ਇਹਨਾਂ ਨੂੰ ਹਿੰਦੂ ਮੰਨਦੇ ਹਾਂ, ਨਾ ਇਹਨਾਂ ਨੂੰ ਮੁਸਲਮਾਨ ਮੰਨਦੇ, ਜਿਨ੍ਹਾਂ ਨੇ ਇਹ ਕਰਤੂਤ ਕਰੀ ਹੈ। ਇਹ ਬਹੁਤ ਨਿੰਦਨੀय, ਬਸ ਇਹ ਤੋਂ ਜ਼ਿਆਦਾ ਅਸੀਂ ਸ਼ਬਦ ਨਹੀਂ ਕਹਿੰਦੇ। ਬਹੁਤ ਹੀ ਮਾੜਾ ਕੰਮ ਕੀਤਾ ਇਹਨਾਂ ਲੋਕਾਂ ਨੇ।
ਜਿਹੜੇ ਬਾਈਸ ਤਾਰੀਖ ਨੂੰ
ਹਾਂਜੀ।
ਹਿੰਦੀ ਵੀ ਲਗਾ ਦੇ, ਹਿੰਦੀ ਹਿੰਦੀ।
जो अपने बाईस तारीख को पुलवामा में मारे गए हैं, उनके लिए हम सब पाँच मिनट के लिए उनकी रूह के लिए शांति पहुंचाने के लिए दुआ कर रहे हैं। सब मिलकर दुआ करें। अल्लाहुम्मा सल्ली अला सय्यिदना मौलाना मुहम्मद बारिक वसल्लम, सलातु व सलाम अलैका या रसूल अल्लाह। मौला परवरदिगार, जो हमारे भाई हिंदुस्तान से हिंदू भाई इस दुनिया से जा चुके हैं, या अल्लाह उनको शांति बख्श। परवरदिगार, उनके परिजनों को, उनके जो घर वाले हैं माँ बाप को शांति बख्श परवरदिगार, और उनको सुकून बख्श। और जो इस दुनिया से चले गए मालिक मौला, उनकी रूह को भी शांति बख्श। और मैं इस दुआ के साथ सरकार से गुजारिश करूँगा कि सरकार आतंकवाद के ख़िलाफ़ सख्त से सख्त कार्रवाई करे। हम और हमारे मुसलमान भाई और जो सिख भाई यहाँ मौजूद हैं, हम साथ मिलकर सरकार के साथ ये मजम्मत करते हैं कि सख्त से सख्त सज़ा दी जाए। व आमीन। व आखिर दावाना ला इलाहा।
ਖਾਣਾ ਕਿੱਥੇ ਤੂੰ ਨਾਲ ਕਰ। ਹਾਂ, ਠੀਕ।